ਮੱਲਾ ਬੀਚ ਤੇ ਸੁੰਨੀ ਜਗ੍ਹਾ ਤੇ ਬੁਲਾਇਆ ਗਿਆ। ਸੁੰਨੀ ਜਗ੍ਹਾ ਤੇ ਬੁਲਾਉਣ ਤੋਂ ਬਾਅਦ ਤੇ ਇਹਦਾ ਉੱਤੇ ਮੰਨ ਲਾ ਚਾਕੂ ਤੇ ਨਾਲ ਇਹਦਾ ਵਾਰ, ਚਾਕੂ ਨਾਲ ਇਹਦਾ ਵਾਰ ਹੋਇਆ। ਬਹੁਤ ਛੋਟੇ ਛੋਟੇ ਦੇਖੇ ਨੇ, ਪਾਲੇ ਨੇ ਤੇ ਬਹੁਤ ਔਖੇ ਭੇਜੇ। ਮਾਲੀ ਹਾਲਤ ਵੀ, ਇੱਧਰੋਂ ਫੜ ਪੈਸਾ, ਇੱਧਰੋਂ ਫੜ, ਬਹੁਤ ਔਖੇ ਕੈਨੇਡਾ ਭੇਜੇ ਆਪਣੇ ਸੁਪਨੇ ਸਾਕਾਰ ਕਰਨ ਲਈ।
ਧਾਹਾਂ ਮਾਰ-ਮਾਰ ਰੋ ਰਹੇ ਇਸ ਬਾਪ ਦੇ ਪੈਰਾਂ ਦੇ ਥੱਲਿਓਂ ਉਸ ਸਮੇਂ ਜ਼ਮੀਨ ਖਿਸਕ ਗਈ ਜਦੋਂ ਕੈਨੇਡਾ ਤੋਂ ਗੱਭਰੂ ਪੁੱਤ ਦੇ ਕਤਲ ਕੀਤੇ ਜਾਣ ਦੀ ਖਬਰ ਕੰਨਾਂ ਦੇ ਵਿੱਚ ਪਈ। ਮਲੇਰਕੋਟਲਾ ਦੇ ਪਿੰਡ ਤੋਲੇਵਾਲ ਦੇ ਨੌਜਵਾਨ ਕੁਲਵਿੰਦਰ ਸੋਹੀ ਨੇ ਕੈਨੇਡਾ 'ਚ ਪੜ੍ਹਾਈ ਵੀ ਪੂਰੀ ਕਰ ਲਈ ਸੀ, PR ਹੋ ਗਿਆ ਤੇ ਹੁਣ ਪਲੰਬਰ ਦਾ ਕੰਮ ਕਰ ਰਿਹਾ ਸੀ। ਉਧਰ ਪੰਜਾਬ ਵਿੱਚ ਘਰ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਸੀ ਵਿਆਹ ਦੀਆਂ ਤੇ ਇਸ ਦਾ ਵਿਚਾਲੇ ਉਸ ਦਾ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਕੈਨੇਡਾ 'ਚ ਕਤਲ ਕਰ ਦਿੱਤਾ ਗਿਆ। ਇਹ ਖਬਰ ਸੁਣਦੇ ਸਾਰ ਹੀ ਪਰਿਵਾਰ ਦੇ ਵਿੱਚ ਗਮਗੀਨ ਮਾਹੌਲ ਹੋ ਗਿਆ ਤੇ ਰੋ ਰੋ ਕੇ ਬੁਰਾ ਹਾਲ ਹੈ।
ਬੰਦੇ ਨੂੰ ਆਉਣਾ ਚਾਹੀਦਾ ਇੱਥੇ, ਕੀ ਫਾਇਦਾ ਡਰਾਮਾ ਕਰਨਾ। ਸਰਿਆਮ ਕਹਿੰਦੇ ਆਪਾਂ ਡਰ ਹੈ ਕਿਸੇ ਦਾ।
ਕਤਲ ਕੀਤੇ ਗਏ ਨੌਜਵਾਨ ਦੇ ਚਾਚਾ ਜੀ ਨੇ ਦੱਸਿਆ ਕਿ ਉਹਨਾਂ ਦਾ ਬਹੁਤ ਹੀ ਸਾਊ ਪੁੱਤ ਸੀ, ਕਿਸੇ ਦੇ ਨਾਲ ਕੋਈ ਵੀ ਰੰਜਿਸ਼ ਨਹੀਂ ਰੱਖਦਾ ਸੀ, ਪਰ ਉਸ ਦਾ ਕਤਲ ਕਿਉਂ ਕੀਤਾ ਗਿਆ ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗਿਆ ਏ।
ਉਹਦੇ ਨਾਲ ਗੱਲ ਹੋਈ ਬਈ ਮੰਮੀ ਮੈਂ ਰੋਟੀ ਖਾ ਲਈ, ਵੀ ਮੈਂ ਸੌਣ ਲੱਗਿਆ। ਉਸ ਤੋਂ ਬਾਅਦ ਇਹਨੂੰ ਉੱਥੇ ਫੋਨ ਆਇਆ ਕਿਸੇ ਦਾ, ਇਹਨੂੰ ਮੰਨ ਲਾ ਬੀਚ ਤੇ ਸੁੰਨੀ ਜਗ੍ਹਾ ਤੇ ਬੁਲਾਇਆ ਗਿਆ। ਸੁੰਨੀ ਜਗ੍ਹਾ ਤੇ ਬੁਲਾਉਣ ਤੋਂ ਬਾਅਦ ਤੇ ਇਹਦਾ ਉੱਥੇ ਮੰਨ ਲਾ ਚਾਕੂ ਤੇ ਨਾਲ ਇਹਦਾ ਵਾਰ, ਚਾਕੂ ਨਾਲ ਇਹਦਾ ਵਾਰ ਹੋਇਆ, ਚਾਕੂ ਦੇ ਵਾਰ ਹੋਇਆ। ਉਸ ਤੋਂ ਬਾਅਦ ਜਿਹੜਾ ਸਾਡਾ ਛੋਟਾ ਭਤੀਜਾ ਗੁਰਲੀਨ ਸਿੰਘ, ਉਹ ਘਰ ਸੀ, ਉਹਦੇ ਕੋਲੇ ਮੰਨ ਲਾ ਉਹ ਕੰਮ ਤੋਂ ਲੇਟ ਆਇਆ ਸੀ, ਇਹ ਪਹਿਲਾਂ ਆ ਜਾਂਦਾ। ਉਹਨੇ ਉਹਦੇ ਆਉਂਦੇ ਨੂੰ ਪੁਲਿਸ ਘਰੇ ਆ ਗਈ ਤੇ ਉਹਨਾਂ ਨੇ ਦੱਸਿਆ ਵੀ ਤੇਰੇ ਭਰਾ ਤੇ ਚਾਕੂ ਨਾਲ ਵਾਰ ਹੋ ਗਿਆ। ਫਿਰ ਸਾਨੂੰ 2-3 ਘੰਟਿਆਂ ਬਾਅਦ ਸਾਡੇ ਰਿਸ਼ਤੇਦਾਰੀ 'ਚੋਂ ਫੋਨ ਆਇਆ ਵੀ ਇਹਦੀ ਐਟ ਸਪੋਟ ਡੈਥ ਹੋ ਗਈ ਸੀ।
ਅਸੀਂ ਤਾਂ ਬਹੁਤ ਔਖਾ, ਬਹੁਤ ਛੋਟੇ ਛੋਟੇ ਦੇਖੇ ਨੇ, ਪਾਲੇ ਨੇ ਅਤੇ ਬਹੁਤ ਔਖੇ ਭੇਜੇ। ਮਾਲੀ ਹਾਲਤ ਵੀ ਇੱਧਰੋਂ ਫੜ ਪੈਸਾ, ਇੱਧਰੋਂ ਫੜ, ਬਹੁਤ ਔਖੇ ਕੈਨੇਡਾ ਭੇਜੇ ਆਪਣੇ ਸੁਪਨੇ ਸਾਕਾਰ ਕਰਨ ਲਈ। ਹੁਣ ਬਹੁਤ ਸੈਟਿੰਗ ਤੀ, ਪਰਮਾਤਮਾ ਦੀ ਕਿਰਪਾ ਤੀ ਹੁਣ ਤਾਂ, ਪਰ ਹੁਣ ਜਮੀ ਘਰੋਂ ਬੇਘਰ ਹੋ ਗਏ। ਅਸੀਂ ਸਰਕਾਰਾਂ ਨੂੰ ਇਹੀ ਮੰਗ ਕਰਦੇ ਹਾਂ ਵੀ ਸਾਡੀ ਮਦਦ ਕਰੀ ਜਾਵੇ ਬੱਚਾ ਲਿਆਉਣ ਦੇ ਵਿੱਚ ਅਤੇ ਹੋਰ ਜਿੰਨੀ ਕੁ ਹੋ ਸਕਦੀ ਆ ਪੰਜਾਬ ਸਰਕਾਰ, kendra sarkar ਅਤੇ ਉੱਧਰਲੀ ਸਰਕਾਰ ਨਾਲ ਕੰਟੈਕਟ ਕਰਕੇ ਜਲਦੀ ਤੋਂ ਜਲਦੀ ਲਾਸ਼ ਲੈ ਕੇ ਅਸੀਂ ਬੱਚੇ ਦਾ ਸੰਸਕਾਰ ਕਰ ਸਕੀਏ।
ਜਿਹੜੇ ਕਾਤਲ ਨੇ, ਕਾਤਲ ਫੜੇ?
ਅਸੀਂ ਤਾਂ ਕਾਤਲਾਂ ਨੂੰ ਕਹਿੰਦੇ ਹਾਂ ਵੀ ਕਾਤਲਾਂ ਨੂੰ ਪੰਜਾਬ 'ਚ ਲਿਆ ਕੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਵੀ ਜਿਹੜੇ ਬੱਚੇ ਨੂੰ ਫੋਨ ਕਰਿਆ ਜਿਹਨੇ, ਉਹਦਾ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਕਿਹੜੇ ਬੰਦੇ ਨੇ ਫੋਨ ਕਰਿਆ, ਵੀ ਕੀ ਦੁਸ਼ਮਣੀ ਤੀ ਸਾਡੇ ਬੱਚੇ ਨਾਲ। ਤੁਸੀਂ ਜਿੱਥੇ ਮਰਜ਼ੀ ਪਤਾ ਕਰ ਲਓ ਪਿੰਡ ਦੇ ਹੋਰ, ਸਾਡਾ ਬੱਚਾ ਬਹੁਤ ਜ਼ਿਆਦਾ ਦੇਵਤਾ ਸੀ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕੰਮ ਤੱਕ ਮਤਲਬ ਸੀ।
ਕਿੰਨੇ ਸਾਲ ਹੋ ਗਏ ਤੇ ਗਏ ਨੂੰ?
ਇਹਨੂੰ 4.5 ਸਾਲ ਹੋ ਗਏ ਤੇ ਜੀ। ਪਲੰਬਰ ਦਾ ਕੰਮ ਕਰਦਾ ਸੀ ਉੱਧਰ ਕੰਪਨੀ 'ਚ ਅਤੇ ਕੋਈ ਕਿੰਤੂ ਪਰੰਤੂ ਨਹੀਂ ਤੀ ਕਿਸੇ ਨਾਲ ਜੀ ਜਮੀ। ਪਤਾ ਨਹੀਂ ਮਨ ਦੇ ਵਿੱਚ ਕਿਸੇ ਦੇ ਕੀ ਪਾਪ ਆਇਆ।
ਆ ਕੇ ਗਿਆ ਸੀ ਉਸ ਤੋਂ ਵਿੱਚ?
ਹਾਂਜੀ, ਇੱਕ ਵਾਰੀ ਆਇਆ, 15 ਦਿਨਾਂ ਵਿੱਚ ਦੀ ਆਇਆ ਸੀ ਬਸ। 4.5 ਸਾਲ 'ਚ 15 ਸਾਲ ਆਇਆ, 15 ਦਿਨਾਂ ਘਰੇ ਆਇਆ ਇੰਡੀਆ।
ਪੀੜਤ ਪਰਿਵਾਰ ਨੇ ਕਿਹਾ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਨਸਾਫ ਦਿੱਤਾ ਜਾਵੇ। ਉਹਨਾਂ ਕਿਹਾ ਕਿ ਮੁਸ਼ਕਿਲ ਦੇ ਨਾਲ ਬੱਚੇ ਪਾਲੇ, ਪੜ੍ਹਾਏ ਲਿਖਾਏ, ਕੈਨੇਡਾ ਭੇਜੇ, ਪਰ ਜਦੋਂ ਹੁਣ ਘਰ ਦੇ ਹਾਲਾਤ ਸੁਧਰੇ ਤਾਂ ਪੁੱਤ ਇਸ ਦੁਨੀਆ 'ਚ ਨਹੀਂ ਰਿਹਾ। ਉਹਨਾਂ ਦਾ ਸਾਰਾ ਕੁਝ ਹੀ ਖਤਮ ਹੋ ਗਿਆ। ਫਿਲਹਾਲ ਪੀੜਤ ਪਰਿਵਾਰ ਨੇ ਨੌਜਵਾਨ ਪੁੱਤ ਦੀ ਲਾਸ਼ ਪੰਜਾਬ ਲਿਆਉਣ ਲਈ ਸਰਕਾਰ ਦੇ ਅੱਗੇ ਗੁਹਾਰ ਲਗਾਈ ਹੈ। ਮਲੇਰਕੋਟਲਾ ਤੋਂ ਪ੍ਰਕਾਸ਼ ਸ਼ਰਮਾ, punjabi lok channel.